ਹਾਂਜੀ ਸਰ ਤੀਹ ਹਜ਼ਾਰ ਰਸੀਦੀਆਂ ਗੋਲੀਆਂ ਫੜੀਆਂ ਗਈਆਂ ਬਠਿੰਡਾ ਪੁਲਿਸ ਲੋਕੀ ਕਰਦਾ। ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੇ ਗਾਈਡੈਂਸ ਦੇ ਅੰਡਰ ਸੀਆਈਏ 1 ਦੀ ਟੀਮ ਵੱਲੋਂ ਤਿੰਨ ਵਿਅਕਤੀ ਜਿਹੜੇ ਹੈਗੇ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਦੇ ਪੋਜੈਸ਼ਨ ਦੇ ਵਿੱਚੋਂ 30000 ਜਿਹੜੀ ਗੋਲੀਆਂ ਨੇ ਬਰਾਮਦ ਕੀਤੀਆਂ ਨੇ। ਇਹ ਤਿੰਨ ਵਿਅਕਤੀ ਤਰਲੋਚਨ ਰੇਸ਼ਮ ਰੋਸ਼ਨ ਐਂਡ ਸੁਖਦੀਪ ਇਹ ਤਿੰਨ ਪੁਚੋਕਲਾਂ ਦੇ ਰਹਿਣ ਵਾਲੇ ਨੇ ਤੇ ਇਹਦੇ ਵਿੱਚ ਜਿਹੜਾ ਸੁਖਦੀਪ ਨਾਮ ਦਾ ਵਿਅਕਤੀ ਹੈ ਇਹਦੇ ਤੇ ਪਹਿਲਾਂ ਵੀ 2020 ਦੇ ਵਿੱਚ 1 ਲੱਖ ਗੋਲੀ ਰਿਕਵਰ ਹੋਈ ਸੀ ਉਸ ਬੰਦੇ 'ਚ ਮੁਕਦਮਾ ਦਰਜ ਹੋਇਆ ਸੀਗਾ ਤੇ ਪਿਛਲੇ 3-4 ਸਾਲਾਂ ਤੋਂ ਜੇਲ੍ਹ ਦੇ ਵਿੱਚ ਹੀ ਬੰਦ ਸੀਗਾ ਥੋੜੀ ਦੇਰ ਪਹਿਲਾਂ ਹੀ ਇਹ ਜਮਾਨਤ ਟੜਿਆ ਆਇਆ ਸੀਗਾ ਦੋਸਤ ਬਾਅਦ ਫਿਰ ਦੁਬਾਰਾ ਜਿਹੜਾ ਹੈਗਾ ਇਸ ਕਾਰੋਬਾਰ ਦੇ ਵਿੱਚ ਲੱਗੇ ਹੋਏ ਸੀਗੇ ਤੋਂ ਇਸ ਬੰਦੇ ਦੇ ਵਿੱਚ ਅਸੀਂ ਥਾਣਾ ਪੈਂਟ ਦੇ ਵਿੱਚ ਮੁਕਦਮਾ ਨੰਬਰ 70 ਅੰਡਰ ਸੈਕਸ਼ਨ ਐਨਡੀਪੀਐਸ ਐਕਟ ਅਰਧ ਰਜਿਸਟਰ ਕਰ ਲਿਆ ਤੇ ਫਰਦਰ ਜਿਹੜੀ ਹੈਗੀ ਅੱਗੇ ਵੀ ਉਹਦੀ ਇੰਟਰੋਗੇਸ਼ਨ ਜਿਹੜੀ ਹੈਗੀ ਸੀ ਕਰ ਰਹੇ ਆਂ ਕਿ ਇੰਨੀ ਵੱਡੀ ਮਾਤਰਾ ਦਾ ਜਿਹੜੀ ਨਸ਼ੀਲੀਆਂ ਗੋਲੀਆਂ ਸੀ ਕਿੱਥੋਂ ਲੈ ਕੇ ਆਏ ਅੱਗੇ ਫਰਦਰ ਕਿੱਥੇ-ਕਿੱਥੇ ਵੇਚਦੇ ਸੀਗੇ ਸੋ ਇਸ ਸਬੰਧ ਵਿੱਚ ਸਾਡੀ ਜਿਹੜੀ ਫਰਦਰ ਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਰ ਇਹ ਕਿੰਨੇ ਟਾਈਮ ਤੇ ਇਸ ਕਾਰੋਬਾਰ ਤੋਂ ਪਤਾ ਸੀ ਇਹ ਕਾਫੀ ਥੇਰੇ ਦੇ ਸੀ ਦੇ ਵਿੱਚ ਲੱਗੇ ਹੋਏ ਜਿੱਦਾਂ ਉਹ ਦੱਸੇਵੇਂ ਪਹਿਲਾਂ ਵੀ ਇਹਨਾਂ ਤੋਂ ਇੱਕ ਲੱਖ ਗੋਲੀ ਦੀ ਫਿਰ ਜਿਹੜੀ ਹੈਗੀ ਹੈ ਸੁਖਦੀਪ ਤੋਂ ਰਿਕਵਰ ਹੋਈਆਂ ਸੀਗੀਆਂ ਤੇ ਬੇਲ ਤੋਂ ਆਉਣ ਤੋਂ ਬਾਅਦ ਦੁਬਾਰਾ ਜਿਹੜੇ ਹੈਗੇ ਕੰਮ ਦੇ ਵਿੱਚ ਲੱਗੇ ਹੋਏ ਸੀਗੇ ਹੁਣ ਇਹਨਾਂ ਦੀ ਪੋਜੀਸ਼ਨ ਦੇ ਵਿੱਚੋਂ 30000 ਗੋਲੀਆਂ ਜਿਹੜੀਆਂ ਬਰਾਮਦ ਹੋਈਆਂ ਨੇ ਫਰਦਰ ਜਿਹੜੀ ਹੈਗੀ ਹੈ ਇਹਨਾਂ ਤੋਂ ਹੋਰ ਵੀ ਜਿਹੜੀ ਕਾਫੀ ਸਾਨੂੰ ਇਨਪੁਟਸ ਮੀਡੀਆ ਨੇ ਉਹਨਾਂ ਦੇ ਵਿੱਚ ਅਸੀਂ ਵਰਕ ਕਰ ਰਹੇ ਹਾਂ ਸਰ ਇਹ ਰਹਿਣ ਵਾਲੇ ਬੇਸਿਕ ਕਿਤੋਂ ਦੇ ਇਹ ਤਿੰਨੇ ਬੰਦੇ ਜਿਹੜੇ ਹੈਗੇ ਨੇ ਪੁੱਛੋ ਗੱਲਾਂ ਦੇ ਰਹਿਣ ਵਾਲੇ ਸਰ ਇਸ ਤਰ੍ਹਾਂ ਦੇ ਜਿਹੜੇ ਨਸ਼ੇ ਦੇ ਪਦਾਰਥ ਦੇ ਚਲੇ ਉਹਨਾਂ ਨੂੰ ਕੀ ਮੈਸੇਜ ਦੇਣਾ ਹੈ ਦੇਖੋ ਜੀ ਮਾੜੇ ਕੰਮ ਦਾ ਮਾੜਾ ਨਤੀਜਾ ਹੈ ਜਿਹੜਾ ਵੀ ਬੰਦਾ ਕਿਸੇ ਮਾੜੇ ਕੰਮ ਦੇ ਵਿੱਚ ਇਨਵੋਲ ਹੈ ਚਾਹੇ ਕਿਸੇ ਨਸ਼ੇ ਦੇ ਵਿੱਚ ਸਮਗਲਿੰਗ ਦੇ ਵਿੱਚ ਹੈਗਾ ਇੱਕ ਨਾ ਇੱਕ ਦਿਨ ਉਹਨਾਂ ਨੂੰ ਫੜਿਆ ਜਾਣਾ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਜਿਹੜਾ ਵੀ ਬੰਦਾ ਨਸ਼ੇ ਦੇ ਵਿੱਚ ਫੜਿਆ ਜਾਂਦਾ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਸਾਰੇ ਕੰਮ ਤਾਂ ਜਿਵੇਂ ਜਿਵੇਂ ਕਰਦੇ ਸੀ ਕਿਉਂ ਮੋਰ ਦੀ ਕੰਮ ਕਰਦੇ ਨਹੀਂ ਜਿਹੜੀ ਮੋਢੀ ਪੁਛਕਿਸ਼ ਦੇ ਵਿੱਚ ਇਹੀ ਆਇਆ ਕਿ ਜਿਹੜਾ ਇਹਨਾਂ ਦਾ 메ਨ ਕੰਮ ਸੀ ਗੋਲੀਆਂ ਵਿੱਚ ਕੀ ਗੁਜ਼ਾਰਾ ਕਰਦੇ ਸੀ